ਕਿੱਥੇ ਸਾਡਾ 1000? ਬੀਬੀਆਂ ਕਰਦੀਆਂ ਇੰਤਜ਼ਾਰ। ਕਿੱਥੇ ਸਾਡਾ 1000? ਬੀਬੀਆਂ ਕਰਦੀਆਂ ਇੰਤਜ਼ਾਰ। ਕਿੱਥੇ ਸਾਡਾ 1000? ਦੱਬ ਕੇ ਪਿੱਟੋ ਹਾਏ ਹਾਏ। ਹਾਏ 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 ਹਾਏ। ਦੱਬ ਕੇ ਪਿੱਟੋ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਆਏ ਤੋਂ ਪ੍ਰਧਾਨ ਜੀ ਨੂੰ।
ਮਾਨ ਮਰ ਗਿਆ ਜਨਾਨੀ।
ਭਗਵੰਤ ਮਾਨ ਹਾਏ ਹਾਏ। ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਭਗਵੰਤ ਮਾਨ ਹਾਏ ਹਾਏ। ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸੋਢੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਪੂਰੇ ਪੰਜਾਬ ਭਰ ਦੇ ਵਿੱਚ।
ਸਾਡੀ ਪਿਛਲੇ ਦਿਨੀਂ ਪੰਜਾਬ ਦੀ ਕੋਰ ਗਰੁੱਪ ਦੀ ਮੀਟਿੰਗ ਹੋਈ ਸੀਗੀ। ਉਹਦੇ ਵਿੱਚ ਇਹ ਤੈਅ ਕੀਤਾ ਗਿਆ ਸੀ ਕਿ ਜਿਹੜੀ ਭਾਰਤ ਆਪਣੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ 3 ਸਾਲ ਅੱਜ ਪੂਰੇ ਹੋਏ ਨੇ ਔਰ ਉਹ 3 ਸਾਲਾਂ ਦੇ ਵਿੱਚ ਜਿਹੜੀ ਗੂੰਗੀ ਬੋਲੀ ਸੁੱਤੀ ਪਈ ਸਰਕਾਰ, ਜਿਹਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ। ਇਸ ਕਰਕੇ ਅੱਜ ਹਰ ਇੱਕ ਡਿਸਟ੍ਰਿਕਟ ਲੈਵਲ ਤੇ ਵੀ ਔਰ ਬਲਾਕ ਲੈਵਲ ਤੇ ਵੀ ਜਿਹੜੇ ਇਹ ਸਰਕਾਰ ਦੇ ਖਿਲਾਫ 3 ਸਾਲਾਂ ਦੇ ਜੋ ਉਹਨਾਂ ਨੇ ਕੰਮ ਨਹੀਂ ਕੀਤੇ, ਉਹਨਾਂ ਪ੍ਰਤੀ ਲੋਕਾਂ ਸਾਹਮਣੇ ਰੱਖਣ ਵਾਸਤੇ ਇਹ ਅੱਜ ਜਿਹੜੇ ਹੈਗੇ ਨੇ ਰੋਸ ਪ੍ਰਦਰਸ਼ਨ ਕੀਤੇ ਗਏ ਨੇ। ਔਰ ਇਹਦੇ ਵਿੱਚ ਜਿੱਥੋਂ ਤੱਕ ਅੱਜ ਭਗਵੰਤ ਮਾਨ ਜੀ ਦਾ, ਸੀਐਮ ਸਾਹਿਬ ਦਾ ਇੱਕ ਟਵੀਟ ਵੀ ਆਇਆ ਹੈ। ਲੇਕਿਨ ਅਸੀਂ ਕਹਿੰਦੇ ਆ ਕਿ ਜੇ ਖਟਕੜ ਕਲਾਂ ਸ਼ਹੀਦ ਭਗਤ ਸਿੰਘ, ਜਿਹੜੇ ਸਾਡੇ ਸ਼ਹੀਦ ਆਜ਼ਮ, ਉਹਨਾਂ ਦੀ ਸਮਾਧੀ ਮੂਹਰੇ ਖੜ੍ਹ ਕੇ ਇਹਨਾਂ ਨੇ ਵਾਅਦੇ ਜੋ ਕਹੇ ਸੀ, ਉਹਦੇ ਚੋਂ ਇੱਕ ਵਾਅਦਾ ਵੀ ਨਹੀਂ ਪੂਰਾ ਹੋਇਆ। ਅੱਜ ਮਹਿਲਾਵਾਂ 1000 ਰੁਪਈਆ ਉਡੀਕ ਰਹੀਆਂ, ਅੱਜ ਜਿਹੜੇ ਬੁਢਾਪਾ ਪੈਨਸ਼ਨ ਹੈ ਉਹ 3500 ਰੁਪਈਆ ਉਡੀਕ ਰਹੇ ਹੈ, ਅੱਜ ਸ਼ਗਨ ਸਕੀਮ ਜਿਹੜੀ ਹੈਗੀ ਹੈ 51,000 ਰੁਪਈਏ ਲੋਕ ਉਡੀਕ ਰਹੇ ਹੈ। ਅੱਜ ਜਿਹੜੇ ਕੱਚੇ ਮੁਲਾਜ਼ਮ ਹੈ ਉਹ ਪੱਕੇ ਨਹੀਂ ਕੀਤੇ ਗਏ, ਉਹ ਟੈਂਕੀਆਂ ਤੇ ਚੜ੍ਹੇ ਹੋਏ ਨੇ, ਉਹ ਧਰਨੇ ਮੁਜ਼ਾਹਰੇ ਕਰ ਰਹੇ ਨੇ। ਅੱਜ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਤੁਸੀਂ ਵੀ ਦੇਖ ਰਹੇ ਹੋ, ਛੇਵਾਂ ਦਰਿਆ ਚੱਲਿਆ ਹੋਇਆ ਹੈ। ਜਾਣੀ ਅੱਜ ਕਿਸਾਨਾਂ ਨੂੰ ਐਮਐਸਪੀ ਦੇਣ ਦੀ ਇਹਨਾਂ ਨੇ ਗੱਲ ਕਰੀ ਸੀ, ਇਹਨਾਂ ਦੇ ਜਿਹੜੀ ਉਹ ਚੁਟਕੀ ਮਾਰ ਕੇ ਮੰਤਰੀ ਸਾਹਿਬਾ ਸੀਗੀ, ਅੱਜ ਉਹ ਨਹੀਂ ਪੂਰਾ ਹੋਇਆ। ਜਾਣੀ ਕਹਿਣ ਦਾ ਭਾਵ ਕਿ ਕਿਸੇ ਵੀ ਵਾਅਦੇ ਤੇ ਪੂਰਾ ਨਹੀਂ ਉਤਰੇ। ਇਸ ਕਰਕੇ ਲੋਕਾਂ ਸਾਹਮਣੇ ਇਹ ਪੱਖ ਰੱਖਣ ਲਈ ਤੇ ਸੁੱਤੀ ਸਰਕਾਰ ਨੂੰ ਜਗਾਉਣ ਲਈ ਇਹ ਜਿਹੜਾ ਸਾਰਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
2 ਸਾਲ ਕੀ ਲੱਗਦਾ ਹੁਣ?
ਦੇਖੋ, ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਹਰ ਮਹਾਜ ਤੇ ਫੇਲ ਹੋ ਚੁੱਕੀ ਹੈ। ਅੱਜ ਜਿਹੜੇ ਪੰਜਾਬ ਦੇ ਲੋਕ ਨੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਨੇ। ਲੇਕਿਨ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਦੀ ਇਹਨਾਂ ਦੀ ਆਪਸ ਵਿੱਚ ਕੰਟਰੋਵਰਸੀ ਹੈ ਜਾਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਰਥਿਕ ਐਮਰਜੈਂਸੀ ਲੱਗਣ ਵਾਲੀ ਹੈ ਔਰ ਇਹਨਾਂ ਦੀ ਜਿਹੜੀ ਕਰਜ਼ੇ ਦੀ ਸਰਕਾਰ ਦੀ ਹੱਦ ਸੀ, ਉਹ ਤੋਂ ਵੀ ਵੱਧ ਕਰਜ਼ਾ ਚੱਕ ਕੇ ਇਹਨਾਂ ਨੇ ਕਰਜ਼ੇ ਦੀ ਲਿਮਟ ਹੈ ਜਿਹੜੀ, ਉਹ ਵੀ ਇਹ ਉਹ ਤੋਂ ਵਾਂਝੇ ਰਹਿ ਜਾਣੇ ਹੈ। ਸੋ ਮੈਨੂੰ ਲੱਗਦਾ ਕਿ ਪੰਜਾਬ ਦੀ ਜਨਤਾ ਬੜੀ ਕਾਹਲੀ ਹੈ, ਉਹ ਦੇਖ ਰਹੇ ਨੇ ਕਿ ਕਦੋਂ 2027 ਦਾ ਇਲੈਕਸ਼ਨ ਆਵੇ ਤੇ ਜੇ ਪੰਜਾਬ ਨੂੰ ਬਚਾਉਣਾ ਤੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਅਸੀਂ ਬਣਾ ਸਕੀਏ ਤੇ ਪੰਜਾਬ ਫੇਰ ਹੀ ਬਚੇਗਾ।
ਅੱਜ
ਇੱਕ ਮਿੰਟ।
ਪੰਜਾਬ ਦੀ ਸਰਕਾਰ ਬਣੀ ਨੂੰ 3 ਸਾਲ ਹੋ ਗਏ। ਇਸ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸੀਂ ਜਵਾਬ ਮੰਗਦੇ ਹਾਂ ਕਿ ਤੁਸੀਂ ਵਾਅਦਾ ਕੀਤਾ ਸੀ 1000 ਰੁਪਇਆ ਮਹਿਲਾਵਾਂ ਨੂੰ ਦੇਵਾਂਗੇ, ਉਹ ਕਿੱਥੇ ਹੈ? ਅਸੀਂ ਜਵਾਬ ਮੰਗਦੇ ਹਾਂ। ਤੁਸੀਂ ਕਹਿੰਦੇ ਨਸ਼ੇ ਬੰਦ ਕਰਾਂਗੇ, ਨਸ਼ੇ ਕਿੱਥੇ ਬੰਦ ਹੈ? ਤੁਸੀਂ ਭ੍ਰਿਸ਼ਟਾਚਾਰ ਬੰਦ ਕਰਨ ਦੀ ਗੱਲ ਕੀਤੀ, 4 ਗੁਣਾ ਭ੍ਰਿਸ਼ਟਾਚਾਰ ਹੋ ਗਿਆ। ਅੱਜ ਤੁਸੀਂ ਡਿਵੈਲਪਮੈਂਟ ਦੀ ਗੱਲ ਕੀਤੀ ਸੀ, ਡਿਵੈਲਪਮੈਂਟ ਦੇ ਨਾਂ ਤੇ ਕੋਈ ਸੜਕ ਨਹੀਂ ਬਣ ਰਹੀ, ਕੋਈ ਗਲੀ ਨਹੀਂ ਬਣ ਰਹੀ, ਕੋਈ ਹਸਪਤਾਲ ਨਹੀਂ ਮਿਲ ਰਿਹਾ, ਦਵਾਈਆਂ ਨਹੀਂ ਮਿਲ ਰਹੀਆਂ ਹਸਪਤਾਲਾਂ ਦੇ ਵਿੱਚੋਂ, ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ। ਤੋਬਾ ਤੋਬਾ ਹੋ ਰਹੀ ਹੈ ਸਾਰੇ ਪੰਜਾਬ ਦੇ ਵਿੱਚ। ਤੇ 3 ਸਾਲ ਹੋਣ ਤੇ ਲੋਕਾਂ ਨੇ ਜਿਹੜੇ ਦੁਖੀ ਨੇ, ਲੋਕਾਂ ਵਾਸਤੇ ਭਾਰਤੀ ਜਨਤਾ ਪਾਰਟੀ ਇਹ ਜਵਾਬ ਮੰਗਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਵਾਬ ਦੇਵੇ ਵੀ ਕਦੋਂ ਤੱਕ ਇਹ ਸਾਰੇ ਮਸਲੇ ਹੱਲ।
ਅੱਜ ਭਗਵੰਤ ਮਾਨ ਨੇ, ਮੁੱਖ ਮੰਤਰੀ ਨੇ ਪੋਸਟ ਪਾਈ ਆ ਸੋਸ਼ਲ ਮੀਡੀਆ ਤੇ ਵੀ 3 ਸਾਲ ਪਹਿਲਾਂ ਮੈਂ ਖਟਕੜ ਕਲਾਂ 'ਚ ਭਗਤ ਸਿੰਘ ਦੇ ਸਾਹਮਣੇ ਸਹੁੰ ਖਾਧੀ ਸੀਗੀ, ਤੇ ਅੱਜ ਮੈਂ ਸਾਰੇ ਕਹਿੰਦੇ ਵਾਅਦੇ ਪੂਰੇ ਕਰ ਰਿਹਾ।
ਦੇਖੋ, ਪੰਜਾਬ ਨੂੰ ਮੁੱਖ ਮੰਤਰੀ ਚਾਹੀਦਾ ਹੈ, ਇੱਕ ਡਰਾਮੇਬਾਜ਼ ਨਹੀਂ ਚਾਹੀਦਾ ਜਿਹੜਾ ਡਰਾਮਾ ਕਰਦਾ ਹੋਵੇ। ਤੇ ਇੱਕ ਕੋਈ ਸ਼ੋਅ ਕਰ ਰਿਹਾ, ਇਹ ਮਜ਼ਾਕੀਆ ਸ਼ੋਅ ਕਰ ਰਿਹਾ ਹੈ। ਉਹ ਸ਼ੋਅ ਦੇ ਵਾਅਦੇ ਸੁਪਨਿਆਂ ਦੇ ਵਿੱਚ ਹੀ ਵਾਅਦੇ ਪੂਰੇ ਕਰਤੇ, ਪਰ ਲੋਕਾਂ ਦੀ ਹਾਲਤ ਬਦ ਤੋਂ ਬਦਤਰ ਹੋ ਗਈ। ਇੰਨਾ ਦੁਖੀ ਪਬਲਿਕ ਨੂੰ ਕਦੇ ਵੀ ਨਹੀਂ ਦੇਖਿਆ, 1984 ਦੇ ਵੇਲੇ ਵੀ ਨਹੀਂ ਦੇਖਿਆ, ਜਦੋਂ ਮਤਲਬ ਅੱਤਵਾਦ ਸੀ, ਉਸ ਟਾਈਮ ਤੇ ਲੋਕ ਨਹੀਂ ਇੰਨੇ ਘਬਰਾਏ ਹੋਏ ਸੀ। ਅੱਜ ਗੈਂਗਸਟਰਾਂ ਤੋਂ ਡਰ ਕੇ ਅੱਜ ਰਾਤ ਨੂੰ ਸਾਡੀਆਂ ਲੜਕੀਆਂ ਛੱਡੋ, ਆਮ ਆਦਮੀ ਦਾ ਆਦਮੀਆਂ ਦਾ 6 ਵਜੇ ਤੋਂ ਬਾਅਦ ਘਰੋਂ ਨਿਕਲਣਾ ਐਮਰਜੈਂਸੀ ਵਾਲਾ ਕੰਮ ਹੋ ਜਾਂਦਾ। ਤੇ ਇਹ ਜਿਹੜੇ ਪਿਛਲੇ 3 ਸਾਲਾਂ ਦੇ ਵਿੱਚ ਆਮ ਪਾਰਟੀ ਦੀ ਸਰਕਾਰ ਦੀ ਜਿਹੜੀ ਪ੍ਰਾਪਤੀ ਹੈ।
ਤੇ ਪੂਰੇ ਪੰਜਾਬ ਭਰ ਦੇ ਵਿੱਚ ਇਹ ਧਰਨਾ
ਹਾਂ, ਪੂਰੇ ਪੰਜਾਬ ਭਰ ਦੇ ਵਿੱਚ ਹੀ ਜਿਹੜੇ ਹੈਗੇ ਆ, ਭਾਰਤੀ ਜਨਤਾ ਪਾਰਟੀ ਸਾਰੇ ਪੰਜਾਬ ਦੇ ਵਿੱਚ, ਸਾਡੇ ਸਾਰੇ ਮੰਡਲਾਂ ਦੇ ਵਿੱਚ ਇਹ ਪ੍ਰੋਟੈਸਟ ਕਰਕੇ ਆਮ ਆਦਮੀ ਪਾਰਟੀ ਤੋਂ ਲੋਕਾਂ ਲਈ ਜਵਾਬ ਮੰਗਿਆ ਜਾ ਰਿਹਾ, ਪੰਜਾਬ ਦੇ ਲੋਕਾਂ ਲਈ।
ਪੰਜਾਬ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਆ ਵੀ ਨਸ਼ੇ ਦੇ ਸੁਦਾਗਰਾਂ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ ਪੰਜਾਬ ਸਰਕਾਰ ਵੱਲੋਂ, ਪੀਲੇ ਪੰਜੇ ਚਲਾਏ ਜਾ ਰਹੇ, ਕਿਵੇਂ ਦੇਖਦੇ ਹੋ?
3 ਸਾਲ ਪਹਿਲਾਂ ਘੂਕ ਨੀਂਦ ਸੁੱਤੇ ਹੋਏ ਜਦੋਂ ਲੋਕਾਂ ਨੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਿਲਾ ਝੂਠ ਦਾ ਕਿਲਾ ਢਿਆ, ਔਰ ਜਦੋਂ ਝੂਠ ਦਾ ਕਿਲਾ ਢਿਆ ਤੇ ਉਹਨਾਂ ਨੂੰ ਯਾਦ ਆਈ ਕਿ ਪਰ ਜਨਤਾ ਵੀ ਕੋਈ ਚੀਜ਼ ਹੁੰਦੀ ਹੈ। ਤੇ ਹੁਣ ਜਿਹੜਾ ਹੈਗਾ ਲੋਕਾਂ ਦੇ ਵਿੱਚ ਡਰਾਮੇ ਕਰ ਰਹੇ ਆ, ਇਹਨਾਂ ਦੇ ਲੀਡਰ ਇਨਵੋਲਵ ਮਿਲ ਰਹੇ ਆ, ਪੁਲਿਸ ਮੁਲਾਜ਼ਮ ਮਿਲ ਰਹੇ ਆ, ਔਰ ਜੇ ਅਧਿਕਾਰੀ ਇਹਦੇ ਵਿੱਚ ਸ਼ਾਮਲ ਨੇ ਤਾਂ ਇਹਦਾ ਮਤਲਬ ਕੋਈ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਜਿਹੜੀ ਸਿਆਸਤ ਦੇ ਉੱਚ ਅਹੁਦੇ ਉੱਤੇ ਬੈਠੇ ਲੋਕ ਹੈ, ਇਹਨਾਂ ਦੀ ਪੂਰੀ ਸ਼ਾਬਾਸ਼ੀ ਉਹਨਾਂ ਨੂੰ ਹੈ। ਇਸੇ ਕਰਕੇ ਜਿਹੜਾ ਹੈਗਾ ਅੱਜ ਨਸ਼ਾ ਇੰਨੀਆਂ ਮਤਲਬ ਉੱਤੇ ਪਹੁੰਚਿਆ।
ਹੁਣ ਲੋਕਾਂ ਨੂੰ ਕੀ ਕਰਨਾ ਚਾਹੀਦਾ ਜੀ? ਲੋਕਾਂ ਨੂੰ ਹੁਣ ਕੀ ਕਰਨਾ ਚਾਹੀਦਾ? ਲੋਕਾਂ ਨੇ ਤਾਂ ਵੋਟ ਪਾਤੀ, ਹੁਣ ਸਰਕਾਰ ਬਣ ਗਈ ਤੇ ਹੁਣ 3 ਸਾਲ ਬੀਤ ਵੀ ਗਏ, ਹੁਣ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਲੋਕ ਜਵਾਬ ਮੰਗ ਸਕਦੇ ਆ ਜਾਂ ਆਉਣ ਵਾਲੀ 27 ਦੇ ਵਿੱਚ ਇਹਦਾ ਪ੍ਰੋਪਰ ਜਵਾਬ ਦੇਣਗੇ ਇਹਨਾਂ।
ਸਿੰਗਲਾ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਕਹਿ ਰਹੇ ਆ 50,000 ਤੋਂ ਵੱਧ ਯੁਵਾਵਾਂ ਨੂੰ ਨੌਕਰੀਆਂ ਦੇ ਚੁੱਕੀ ਹੈ ਸਾਡੀ ਸਰਕਾਰ।
ਮੈਂ ਕਹਿੰਦਾ ਕਿ ਸਰਕਾਰਾਂ ਆਉਂਦੀਆਂ, ਇਹ ਤੋਂ ਪਹਿਲਾਂ ਸਰਕਾਰਾਂ ਨੇ 3 ਸਾਲਾਂ ਦੇ ਵਿੱਚ ਇਹਨੇ 50,000 ਦਿੱਤਾ ਹੈ। ਸਾਡੇ ਕੋਲੇ ਹੈਗੀ ਹੈ ਕਿ 3 ਸਾਲਾਂ ਦੇ ਵਿੱਚ ਲੱਖ ਲੱਖ ਬੰਦੇ ਨੂੰ ਨੌਕਰੀ ਦਿੱਤੀ ਹੈ, ਪਰ ਇਹ ਇਕੱਲੇ ਇਹ ਸਾਰੀਆਂ
ਜਾਂਦੇ ਹੋ ਅੱਜ ਪੂਰੇ ਪੰਜਾਬ ਭਰ ਵਿੱਚ ਜਿਹੜਾ ਕਿ ਭਾਜਪਾ ਦੇ ਵਰਕਰਾਂ ਵੱਲੋਂ ਜਿਹੜਾ ਕਿ ਪੁਤਲਾ ਸਾੜਿਆ।
ਅੱਜ ਆਮ ਆਦਮੀ ਪਾਰਟੀ ਸਰਕਾਰ ਦੇ 3 ਸਾਲ ਪੂਰੇ ਹੋ ਗਏ, ਪਰ ਲੋਕ ਇਹ ਉਡੀਕ ਰਹੇ ਆ ਕਿ ਜਿਹੜੇ ਵਾਅਦੇ ਸਾਡੇ ਨਾਲ ਕਰੇ ਸੀ, ਉਹ ਕਦੋਂ ਪੂਰੇ ਕਰਨੇ ਸ਼ੁਰੂ ਕਰਨੇ ਆ। ਇੱਕ ਗੱਲੋਂ ਤਾਂ ਚਲੋ ਅਸੀਂ ਇਹ ਵੀ ਮੰਨਦੇ ਆ ਵੀ ਸ਼ੁਕਰ ਹੈ 3 ਸਾਲ ਲੰਘੇ, ਬਾਕੀ ਦੋ ਕਿਵੇਂ ਲੰਘਦੇ ਆ ਇਹ ਹੁਣ ਪਤਾ ਨਹੀਂ, ਪਰ ਉਹ ਕੱਟਣੇ ਬੜੇ ਔਖੇ ਹੋਏ ਪਏ ਆ, ਕਿਉਂਕਿ ਕੋਈ ਵਾਅਦਾ ਨਹੀਂ ਪੂਰਾ ਕੀਤਾ। ਨਾ ਤਾਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ ਸੀ, ਉਹ ਦਿੱਤਾ। ਉਹਨੂੰ ਛੱਡੋ, ਜਿਹੜਾ ਪੰਜਾਬ ਨੂੰ ਅੱਜ ਨਸ਼ਿਆਂ ਦੀ ਦਲਦਲ ਦੇ ਵਿੱਚ ਇਹਨਾਂ ਨੇ ਧੱਕਿਆ ਹੈ ਔਰ ਪੰਜਾਬ ਦੀ ਜਵਾਨੀ ਮਰ ਰਹੀ ਹੈ। ਲਾਅ ਐਂਡ ਆਰਡਰ the Ki situation ਹੈ? ਜਗ੍ਹਾ ਜਗ੍ਹਾ ਲੋਕਾਂ ਨੂੰ ਮਾਰਿਆ ਜਾ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ, ਔਰਤਾਂ ਸੇਫ ਨਹੀਂ। ਔਰ ਉਸ ਤੋਂ ਉੱਤੇ ਇਹਨਾਂ ਦੇ ਐਮਐਲਏ ਸਾਹਿਬਾਨ ਨੇ ਔਰਤਾਂ ਬਾਰੇ ਕਿਵੇਂ ਅਪਸ਼ਬਦ ਬੋਲੇ ਹੈ, ਕਿੰਨਾ ਨਿਰਾਦਰ ਇਹਨਾਂ ਨੇ ਔਰਤਾਂ ਦਾ ਕੀਤਾ ਹੈ। ਸੋ ਕਿਸੇ ਵੀ ਪੱਖੋਂ ਇਹ ਸਰਕਾਰ ਸਹੀ ਨਹੀਂ ਹੈਗੀ। ਪੰਜਾਬ ਦੇ ਸਿਰ ਕਰਜ਼ਾ ਵੱਧਦਾ ਜਾ ਰਿਹਾ ਹੈ। ਸੈਂਟਰ ਦੀਆਂ ਸਕੀਮਾਂ ਇੱਥੇ ਲਾਗੂ ਨਹੀਂ ਠੀਕ ਤਰ੍ਹਾਂ ਹੋ ਪਾ ਰਹੀਆਂ। ਸੈਂਟਰ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਗਰੀਬਾਂ ਵਾਸਤੇ ਭੇਜੀ ਜਾ ਰਹੀ ਹੈ, ਜਿਹੜੀ ਕਿ ਰਸਤੇ 'ਚ ਰਹਿ ਰਹੀ ਹੈ। ਇਹਨਾਂ ਵੱਲੋਂ ਹਾਲ ਖਰਾਬ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਵਿਅਕਤੀ ਨੂੰ, ਕਿਸੇ ਵੀ ਪਰਿਵਾਰ ਨੂੰ, ਕਿਸੇ ਵੀ ਗਰੀਬ ਨੂੰ ਕੋਈ ਸਹੂਲਤ ਨਾ ਮਿਲ ਸਕੇ। ਸੋ ਆਮ ਆਦਮੀ ਪਾਰਟੀ ਦੇ ਫਜ਼ੂਲ ਖਰਚੀ ਦੇ ਵਿੱਚ ਕਿਸੇ ਨੂੰ ਕੋਈ ਸਹੂਲਤ ਨਹੀਂ ਮਿਲ ਪਾ ਰਹੀ। ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਜਿਹੜੇ ਪੰਜਾਬ ਦੇ ਵਿੱਚ ਲੱਗਣੇ ਸੀ, ਉਹ ਵੀ ਖੜ ਗਏ, ਕਿਉਂਕਿ ਪੰਜਾਬ ਸਰਕਾਰ ਨਾ ਲਾਅ ਐਂਡ ਆਰਡਰ ਮੇਨਟੇਨ ਕਰ ਪਾ ਰਹੀ ਹੈ, ਨਾ ਕੋਈ ਜ਼ਮੀਨ ਐਕਵਾਇਰ ਕਰ ਪਾ ਰਹੀ ਹੈ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਗਰੈਸ ਹੈ ਨਹੀਂ ਔਰ ਪੰਜਾਬ ਪਿੱਛੇ ਨੂੰ ਜਾ ਰਿਹਾ ਹੈ। 5-3 ਸਾਲਾਂ ਦੇ ਵਿੱਚ ਪੰਜਾਬ 20 ਸਾਲ ਪਿੱਛੇ ਚਲਿਆ ਗਿਆ, ਜਿਸ ਦਾ ਕਿ ਸਾਨੂੰ ਬਹੁਤ ਅਫਸੋਸ ਹੈ।
ਮੈਡਮ, ਸੀਐਮ ਸਾਹਿਬ ਨੇ ਟਵੀਟ ਕੀਤਾ ਹੈ, ਪੋਸਟ ਪਾਈ ਆ, ਉਹ ਤਾਂ ਐਂ ਲੱਗਦਾ ਵੀ ਵਿਕਾਸ ਬਹੁਤ ਤੇਜ਼ੀ ਨਾਲ ਹੋ ਰਿਹਾ ਹੈ।
ਟਵੀਟ ਦੇ ਵਿੱਚ ਵਿਕਾਸ ਚੁਟਕਲਿਆਂ ਦੇ ਵਿੱਚ ਵਿਕਾਸ, ਇਹਨਾਂ ਚੀਜ਼ਾਂ ਨਾਲ ਵਿਕਾਸ ਨਹੀਂ ਹੁੰਦਾ। ਵਿਕਾਸ ਜ਼ਮੀਨ ਤੇ ਨਜ਼ਰ ਆਉਣਾ ਚਾਹੀਦਾ ਹੈ। ਜਾਂ ਤਾਂ ਉਹ ਇਹ ਦਿਖਾਉਂਦੇ ਕਿ ਹਾਂਜੀ, ਅਸੀਂ ਇੱਥੋਂ ਹਾਈਵੇ ਕੱਢਤਾ ਪੰਜਾਬ ਸਰਕਾਰ ਨੇ, ਜਾਂ ਅਸੀਂ ਨਸ਼ੇ ਮੁਕਤ ਕਰਤਾ ਪੰਜਾਬ ਨੂੰ। ਚਾਰ ਗਰੀਬਾਂ ਦੇ ਘਰ ਢਾਹ ਕੇ ਇਹ ਸ਼ੋਅ ਕਰਨਾ ਚਾਹੁੰਦੇ ਆ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਰਹੇ ਹਾਂ। ਉਹਨਾਂ ਦੇ ਘਰ ਕਿਉਂ ਨਹੀਂ ਢਾਉਂਦੇ ਜਿਹੜੇ ਇਹਨਾਂ ਦੇ ਆਪਦੇ ਐਮਐਲਏ, ਮੰਤਰੀ ਨਸ਼ਾ ਵਿਕਾ ਰਹੇ ਆ, ਜਿਹੜੇ ਵੱਡੇ ਵੱਡੇ ਅਫਸਰ ਨਸ਼ਾ ਵਿਕਾ ਰਹੇ ਆ, ਉਹਨਾਂ ਦਾ ਘਰ ਕਿਸੇ ਨੇ ਨਹੀਂ ਢਾਇਆ। ਸੋ ਇਹ ਜਿਹੜਾ ਟਵੀਟਾਂ ਹੈਗੀਆਂ, ਟਵੀਟ ਕਰਕੇ ਹੀ ਇਹਨਾਂ ਨੇ ਸਰਕਾਰ ਬਣਾ ਲਈ ਸੀ, ਚੁਟਕਲੇ ਸੁਣਾ ਕੇ ਇਹਨਾਂ ਨੇ ਸਰਕਾਰ ਬਣਾ ਲਈ ਸੀ। ਹੁਣ ਵਿਕਾਸ ਵੀ ਟਵੀਟਾਂ 'ਚ ਹੀ ਕਰ ਰਹੇ।
2027 ਚ ਵੀ 2027।
ਹਾਂਜੀ ਸਿੰਗਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਪੂਰੇ ਪੰਜਾਬ ਭਰ ਵਿੱਚ ਭਾਜਪਾ ਵੱਲੋਂ ਪੁਤਲਾ ਸਾੜਿਆ ਜਾ ਰਿਹਾ ਮੁੱਖ ਮੰਤਰੀ ਦਾ।
ਦੇਖੋ, ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਅੱਜ ਪੂਰੇ 3 ਸਾਲ ਹੋ ਗਏ। ਭਗਵੰਤ ਮਾਨ ਦੀ ਸਰਕਾਰ ਕਹਿਣ ਚ ਤਾਂ ਭਗਵੰਤ ਮਾਨ ਦੀ ਸਰਕਾਰ ਹੈ, ਬੇਸਿਕਲੀ ਉਹ ਸਰਕਾਰ ਹੈਗੀ ਅਰਵਿੰਦ ਕੇਜਰੀਵਾਲ ਦੀ। ਔਰ ਉਹਦਾ ਸੱਚਾ ਸਿੱਧਾ ਦੇਖਦੇ ਹੋਏ ਅੱਜ ਸਬੂਤ ਹੈ ਅੰਮ੍ਰਿਤਸਰ ਦੇ ਵਿੱਚ ਕੇਜਰੀਵਾਲ ਦਾ ਹੋਣਾ।
ਪੰਜਾਬ ਦਾ ਫੇਲੀਅਰ ਅੱਜ 3 ਸਾਲ ਹੋ ਗਏ ਆ।
3 ਸਾਲਾਂ ਦਾ ਉਹ ਜਸ਼ਨ ਮਨਾ ਰਿਹਾ ਹੈ ਤੇ ਪੰਜਾਬ ਦੀ ਜਨਤਾ ਉਹਨਾਂ ਦੇ ਪੁਤਲੇ ਸਾੜ ਰਹੀ ਹੈ।
ਜਿਹੜਾ ਇਹਨਾਂ ਨੇ ਨਾਅਰਾ ਦਿੱਤਾ ਸੀਗਾ ਇੱਕ ਮੁਲਕ ਭਗਵੰਤ ਮਾਨ ਨੂੰ, ਉਹ ਪੰਜਾਬ ਦੇ ਲਈ ਧੋਖਾ ਭਗਵੰਤ ਮਾਨ ਦਾ ਬਣ ਗਿਆ।
ਔਰ ਅੱਜ ਉਹਨੇ ਇੱਕ ਬੜੀ ਵੱਡੀ ਗੱਲ ਖੁਦ ਹੀ ਮੰਨ ਲਈ ਕੇਜਰੀਵਾਲ ਨੇ ਵੀ ਪੰਜਾਬ ਦੇ ਵਿੱਚ ਯੁਵਾ ਨਸ਼ੇ ਦੀ ਚਪੇਟ 'ਚ ਹੈ, ਭ੍ਰਸ਼ਟਾਚਾਰ ਨਾਲ ਪੰਜਾਬ ਘਿਰਿਆ ਹੋਇਆ ਹੈ ਤੇ ਇਹਨੂੰ ਅਸੀਂ ਦੂਰ ਕਰਨਾ ਹੈ।
ਇੱਕ ਧੋਖਾ ਇਹਨਾਂ ਨੇ ਮਹਿਲਾਵਾਂ ਦੇ ਨਾਲ ਕੀਤਾ, ਨੌਜਵਾਨਾਂ ਨਾਲ ਕੀਤਾ, ਬੇਰੁਜ਼ਗਾਰੀ ਨੂੰ ਹਟਾਉਣ ਵਾਲਾ ਕੀਤਾ, ਨਸ਼ੇ ਨੂੰ ਬੰਦ ਕਰਾਉਣ ਵਾਲਾ ਕੀਤਾ।
ਇਹ ਦੂਰ ਕਾਹਦੇ ਨਾਲ ਕਰਨਗੇ? 3 ਸਾਲਾਂ 'ਚ ਤਾਂ ਹੋਇਆ ਨਹੀਂ। ਅਰਵਿੰਦ ਕੇਜਰੀਵਾਲ ਦੀ ਦਿੱਲੀ ਸਰਕਾਰ ਚਲੀ ਗਈ, ਪੰਜਾਬ ਦੇ ਵਿੱਚ ਉਹ ਸਰਕਾਰ ਤੇ ਕਬਜ਼ਾ ਕਰਨਾ ਚਾਹੁੰਦਾ ਹੈ।
ਤੁਸੀਂ ਦੇਖੋ, ਅੱਜ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਉਹ ਹੈ ਕਿ ਹਰ ਦੂਜੇ ਦਿਨ ਗ੍ਰਨੇਡ ਅਟੈਕ ਹੋਣੇ ਸ਼ੁਰੂ ਹੋ ਗਏ।
ਔਰ ਇਸ ਕਬਜ਼ੇ ਦੇ ਤਹਿਤ ਉਹ ਜਿਵੇਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਟਾਰਗੇਟ ਕਰ ਰਹੇ ਹੈ, ਤੇ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਟਾਰਗੇਟ ਕਰਨ ਦੇ ਨਾਲ ਕਿਆ ਇਹਦੇ ਨਾਲ ਆਮ ਜਨਤਾ ਨੂੰ ਕੋਈ ਲਾਭ ਹੋਊਗਾ?
ਪੰਜਾਬ ਸਰਕਾਰ ਖੁਦ ਕਹਿਣ ਲੱਗ ਗਈ ਕਿ ਸਾਡੇ ਕੋਲ ਕੰਟਰੋਲ ਨਹੀਂ ਹੁੰਦਾ ਪਿਆ। ਥਾਣਿਆਂ ਦੇ ਉੱਤੇ ਅਟੈਕ ਹੋਣੇ ਸ਼ੁਰੂ ਹੋ ਗਏ। ਜਿਹੜੀ ਹਿੰਸਾ ਪਹਿਲਾਂ ਕਿਤੇ ਹੋਰ ਪ੍ਰਦੇਸ਼ਾਂ ਦੇ ਵਿੱਚ ਹੁੰਦੀ ਸੀਗੀ, ਅੱਜ ਉਹ ਹਿੰਸਾ ਖੁੱਲ੍ਹੇ ਤੇ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਹੋਣ ਲੱਗੀ।
ਨਹੀਂ ਹੋਊਗਾ। ਆਮ ਜਨਤਾ ਦਾ ਤਾਂ ਪਿਛਲੇ 3 ਸਾਲਾਂ 'ਚ ਕੋਈ ਕੰਮ ਨਹੀਂ ਹੋਇਆ। ਅੱਜ ਤੁਸੀਂ ਦੇਖੋ, ਮੰਦਰਾਂ ਤੇ ਹੈਂਡ ਗ੍ਰੇਨੇਡ ਸੁੱਟੇ ਜਾ ਰਹੇ ਹੈ, AK-47 ਨਾਲ ਸ਼ਰੇਆਮ ਤੁਰੀਆਂ ਫਿਰਦੀ ਹੈ।
ਭਗਵੰਤ ਮਾਨ ਨੇ 3 ਸਾਲਾਂ ਦੇ ਅੰਦਰ ਪੰਜਾਬ ਦਾ ਬੇੜਾ ਗਰਕ ਜਿਸ ਤਰੀਕੇ ਦੇ ਨਾਲ ਦਿੱਲੀ ਦੀ ਕਠਪੁਤਲੀ ਬਣ ਕੇ, ਕੇਜਰੀਵਾਲ ਦੀ ਕਠਪੁਤਲੀ ਬਣ ਕੇ ਕੰਮ ਕੀਤਾ, ਉਹ ਪੰਜਾਬ ਦਾ ਨੁਕਸਾਨ ਹੀ ਕੀਤਾ।
ਤਾਂ ਇਹਦੇ ਵਿੱਚ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਉਹਨੇ ਖੁਦ ਮੰਨਿਆ ਜੀ ਅਰਵਿੰਦ ਕੇਜਰੀਵਾਲ ਨੇ, ਪੰਜਾਬ 'ਚ ਲਾਅ ਐਂਡ ਆਰਡਰ ਦੀ ਪੋਜੀਸ਼ਨ ਖਰਾਬ ਹੈ, ਨਸ਼ੇ ਦੀ ਹਾਲਤ ਮਾੜੀ ਹੈ, ਯੁਵਾ ਨਸ਼ੇ ਦੀ ਚਪੇਟ 'ਚ ਆ ਗਿਆ, ਤੇ ਨਾਲ ਉਹਨੇ ਇਹ ਵੀ ਗੱਲ ਮੰਨੀ ਹੈ ਕਿ ਇਹ ਭ੍ਰਸ਼ਟਾਚਾਰ ਹੈ।
ਪੰਜਾਬ ਦਾ ਪੈਸਾ ਦਿੱਲੀ ਦੇ ਇਲੈਕਸ਼ਨਾਂ ਦੇ ਵਿੱਚ ਵਰਤਿਆ ਗਿਆ, ਪੰਜਾਬ ਨੂੰ ਕੋਲਿਆਂ ਨੂੰ ਪਿੱਛੇ ਕੀਤਾ ਗਿਆ।
ਤੇ ਇਸ ਕਰਕੇ ਜਦੋਂ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਲਿਪਤ ਹੋ ਚੁੱਕੇ ਹੈ, ਤਾਂ ਅੱਜ ਇਹਨਾਂ ਦਾ ਜਿਹੜਾ ਜਸ਼ਨ ਹੈ ਉਹ ਪੁਤਲੇ ਸਾੜ ਕੇ ਮਨਾਇਆ ਜਾ ਰਿਹਾ ਪੰਜਾਬ ਦੀ ਜਨਤਾ ਵੱਲੋਂ।
ਹੋਰ ਤਾਂ ਹੋਰ ਦੂਜੀਆਂ ਸਰਕਾਰਾਂ ਦੇ ਕੰਮ, ਜਿਵੇਂ ਸੈਂਟਰ ਸਰਕਾਰ ਕਨੀਓਂ ਜਨ ਔਸ਼ਧੀ ਕੇਂਦਰ ਦਾ ਕਾਫੀ ਪੈਸਾ ਹੁੰਦਾ ਸੀਗਾ, ਉਹ ਮੁਹੱਲਾ ਕਲੀਨਿਕ ਦਾ ਨਾਮ ਲੈ ਕੇ ਇਹਨਾਂ ਨੇ ਕਲੀਨਿਕ ਖੋਲ੍ਹੇ, ਜਿਹੜਾ ਬਾਅਦ ਦੇ ਵਿੱਚ ਕੋਰਟ ਦੇ ਕਨੀਓਂ ਉਹਨਾਂ ਨੂੰ ਬੰਦ ਪਿਆ।
ਔਰ ਭਾਰਤੀ ਜਨਤਾ ਪਾਰਟੀ ਨੇ ਅੱਜ ਪੂਰੇ ਪੰਜਾਬ 'ਚ ਮੰਡਲ ਸਤਰ ਤੇ ਇਹ ਪੁਤਲੇ ਸਾੜਨ ਦਾ ਫੈਸਲਾ ਕੀਤਾ ਤਾਂ ਕਿ ਆਮ ਜਨਤਾ ਤੱਕ ਆਵਾਜ਼ ਪਹੁੰਚ ਸਕੇ ਭਾਜਪਾ ਦੁਆਰਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਜਨਤਾ ਦੀ ਰਾਖੀ ਲਈ ਖੜੀ ਹੈ ਸਮਾਜ ਦੇ ਵਿੱਚ, ਔਰ ਸਮਾਜ ਦੇ ਵਿੱਚ ਉਹ ਕਦੇ ਵੀ ਲਾਅ ਐਂਡ ਆਰਡਰ ਨਹੀਂ ਵਿਗੜਨ ਦੇਊਗੀ।
ਫੇਲੀਅਰ ਸਰਕਾਰ ਹੈ। ਪਿਛਲੇ 3 ਸਾਲਾਂ ਦੇ ਅੰਦਰ ਪੰਜਾਬ ਦਾ ਬੰਟਾ ਕਰਤਾ ਇਹਨਾਂ ਨੇ, ਜਲੂਸ ਕੱਢ ਕੇ ਕਰਤਾ ਪੰਜਾਬ ਦਾ। ਕਿਤੇ ਕੋਈ ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ ਨਹੀਂ ਹੈ, ਹਰ ਰੋਜ਼ ਨਵਾਂ ਕਰਜ਼ਾ ਦਿੱਤਾ ਜਾ ਰਿਹਾ।
ਔਰ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦੀ ਹੈ ਕਿ ਆਮ ਆਦਮੀ ਪਾਰਟੀ ਦੇ ਮਗਰ ਲੱਗ ਕੇ ਕੰਮ ਨਾ ਕਰੋ, ਕੰਮ ਜਨਤਾ ਦੀ ਭਲਾਈ ਲਈ ਕਰੋ ਔਰ ਸਰਕਾਰ ਦੇ ਵਿੱਚ ਆਪਦੀ ਛਵੀ ਸੁਧਾਰੋ।
ਤੇ 2 ਸਾਲ ਜਿਹੜੇ ਰਹਿ ਗਏ ਹੈ, ਮੈਂ ਅਪੀਲ ਕਰਦਾ ਪੰਜਾਬ ਦੀ ਜਨਤਾ ਨੂੰ, ਬਠਿੰਡੇ ਦੀ ਜਨਤਾ ਨੂੰ ਕਿ ਇਹਨਾਂ ਦਾ ਭ੍ਰਿਸ਼ਟਾਚਾਰੀ ਰੂਪ ਦੇਖੋ। ਇਹਨਾਂ ਦੇ ਬਿਲਕੁਲ ਲਾਅ ਐਂਡ ਆਰਡਰ ਕਰਕੇ ਸਿੱਧੂ ਮੂਸੇਵਾਲਾ ਮਾਰਿਆ ਗਿਆ, ਸੁਖਬੀਰ ਸਿੰਘ ਗਲਗੀਆ ਮਾਰਿਆ ਗਿਆ।
ਔਰ ਸਰਕਾਰ ਜਿਸ ਤਰ੍ਹਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਿਸ਼ਾਨਾ ਬਣਾ ਰਹੀ ਹੈ, ਉਹ ਨਿਸ਼ਾਨਾ ਬਣਨ ਤੋਂ ਬਚੋ।
ਕੀ ਲੱਗਦਾ ਵੀ 3 ਸਾਲ ਚ ਕੀ ਕਿੰਨਾ ਕੁ ਬਦਲਾਅ ਆਇਆ ਹੈਗਾ?
ਦੇਖੋ, 3 ਸਾਲ ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਪੂਰੇ ਹੋ ਚੁੱਕੇ ਨੇ ਔਰ ਇਹਨਾਂ 3 ਸਾਲਾਂ ਦੇ ਵਿੱਚ ਪੰਜਾਬ ਨੂੰ ਗਰਕ ਦੇ ਜਿਹੜੇ ਹੈਗੇ ਆ ਲਿਹਾਜ਼ ਦੇ ਉੱਤੇ ਇਹ ਲੈ ਕੇ ਚਲੇ ਗਏ ਨੇ। ਇੱਕ ਵੀ ਇਹਨਾਂ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਿਹੜਾ ਲੋਕਾਂ ਦੇ ਹਿੱਤ ਲਈ ਹੋਵੇ। ਚਾਹੇ ਇਹ ਵਾਅਦਾ ਕਰਕੇ ਆਏ ਸੀ ਮਹਿਲਾਵਾਂ ਨੂੰ 1000 ਰੁਪਇਆ ਮਹੀਨਾ ਦੇਣ ਦਾ, ਚਾਹੇ ਇਹਨਾਂ ਨੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ, ਚਾਹੇ ਨਸ਼ਾ ਮੁਕਤ ਕਰਨ ਦਾ ਵਾਅਦਾ ਕੀਤਾ ਸੀ, ਚਾਹੇ ਇਹਨਾਂ ਨੇ ਆਪਣੇ ਕਿਸਾਨਾਂ ਨੂੰ ਕਿਹਾ ਸੀ ਚੁਟਕੀ ਮਾਰ ਕੇ ਅਸੀਂ ਤੁਹਾਨੂੰ ਐਮਐਸਪੀ ਦੇ ਦਾਂਗੇ। ਇਹਨਾਂ ਨੇ ਇੱਕ ਵੀ ਕੰਮ ਤੁਸੀਂ ਗਿਣਾ ਦਿਓ ਅਗਰ ਕੋਈ ਪੂਰਾ ਕੀਤਾ ਹੋਵੇ, ਸਿਵਾਏ ਝੂਠੇ ਲਾਰਿਆਂ ਤੋਂ ਔਰ ਸਿਵਾਏ ਜਿਹੜੇ ਹੈ ਲੋਕਾਂ ਨੂੰ ਚੁਟਕਲੇ ਸੁਣਾਉਣ ਤੋਂ। ਤਾਂ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਅਗਰ 2 ਸਾਲ ਤੁਹਾਡੇ ਰਹਿ ਗਏ ਆ, 2 ਸਾਲ ਦੇ ਵਿੱਚ ਤੁਸੀਂ ਲੋਕਾਂ ਦੇ ਲਈ ਅਗਰ ਕੁਝ ਨਾ ਕੀਤਾ ਤਾਂ ਤੁਹਾਨੂੰ ਛੇਤੀ ਹੀ ਲੋਕ ਇੱਥੋਂ ਪੰਜਾਬ ਦੇ ਵਿੱਚੋਂ ਦਿੱਲੀ ਵਾਂਗੂ ਚੱਲਦਾ ਕਰਨਗੇ। ਇਹ ਭਗਵੰਤ ਮਾਨ ਜੀ, ਉੱਠ ਖੜੋ, ਜਾਗ ਜਾਓ। ਹੁਣ ਲੋਕਾਂ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ। ਤੁਸੀਂ ਪੰਜਾਬ ਦੇ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰੋ, ਨਹੀਂ ਤਾਂ ਤੁਹਾਡੇ 2027 ਦੇ ਵਿੱਚ ਤੁਹਾਡਾ ਜਿਹੜਾ ਬਿਸਤਰਾ ਉਹ ਗੋਲ ਹੋਣਾ ਤੈਅ ਹੈ।
ਕਮੈਂਟ ਕਰਕੇ ਦੱਸੋ ਕਿੰਨੇ ਕੁ ਵਾਅਦੇ ਪੂਰੇ।